ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। ਜਿੱਥੇ ਕਣਕ ਦੀ ਫਸਲ ਦੀ ਆਮਦ ਸ਼ੁਰੂ ਹੋ ਚੁੱਕੀ ਹੈ, ਉੱਥੇ ਫਸਲ ਪੱਕਣ ਲਈ ਤਿਆਰ ਹੋ ਚੁੱਕੀਆਂ ਹਨ, ਕਿਉਂਕਿ ਕਣਕ ਦੀ ਹਾੜ੍ਹੀ ਦੀ ਫਸਲ ਜੋ ਕਿ ਕਣਕ ਦੀ ਹੈ, ਸ਼ੁਰੂ ਹੋ ਚੁੱਕੀਆਂ ਹਨ। ਤਸਵੀਰਾਂ ਤੁਹਾਨੂੰ ਬੁਢਲਾਡਾ ਦੀ ਦਿਖਾ ਰਿਹਾ, ਜਿੱਥੇ ਰਜਵਾਹਾ ਵਿੱਚ ਪਾੜ ਪੈਣ ਕਾਰਨ 50 ਏਕੜ ਕਣਕ ਡੁੱਬ ਚੁੱਕੀ ਹੈ। ਮਿਲੀ ਜਾਣਕਾਰੀ ਅਨੁਸਾਰ ਪਿੰਡ ਬਰੋ ਕੋਲ ਲੰਘਦੇ ਰਜਵਾਹਾ ਵਿੱਚ ਸਵੇਰੇ ਅਚਾਨਕ 3 ਵਜੇ 15 ਫੁੱਟ ਦਾ ਕਰੀਬ ਪਾੜ ਪੈ ਜਾਣ ਕਾਰਨ ਕਿਸਾਨਾਂ ਦੇ 100 ਏਕੜ ਕਰੀਬ ਪੱਕੀ ਹੋਈ ਕਣਕ ਦੀ ਫਸਲ ਪਾਣੀ ਵਿੱਚ ਭਰ ਗਿਆ ਹੈ। ਜਿਸ ਦੇ ਮਿਲੀ ਜਾਣਕਾਰੀ ਅਨੁਸਾਰ ਭਾਰੀ ਪਾਣ ਕਾਰਨ ਇਕੱਤਰ ਜਾਣਕਾਰੀ ਅਨੁਸਾਰ ਰਜਵਾਹਾ 'ਚ ਪਏ ਪਾੜ ਪਤਾ ਲੱਗਣ ਦੀ ਵੱਡੀ ਗਿਣਤੀ ਵਿੱਚ ਕਿਸਾਨਾਂ ਇਕੱਠੇ ਹੋ ਕੇ ਸੂਆ ਟੁੱਟਣ ਦੀ ਸੂਚਨਾ ਜਦੋਂ ਨਹਿਰੀ ਵਿਭਾਗ ਨੂੰ ਦਿੱਤੀ ਗਈ ਤਾਂ ਇਸ ਮੌਕੇ ਤੇ ਕਿਸਾਨਾਂ ਨੇ ਪਾੜ ਪੈਣ ਕਾਰਨ ਪੱਕੀ ਹੋਈ ਫਸਲ ਦੇ ਵਿੱਚ ਪਾਣੀ ਭਰ ਗਿਆ ਹੈ। ਮੌਜੂਦ ਕਿਸਾਨਾਂ ਨੇ ਦੱਸਿਆ ਕਿ ਨਹਿਰੀ ਵਿਭਾਗ ਨੇ ਕੋਈ ਵੀ ਕੰਮ ਮੌਕੇ ਤੇ ਨਹੀਂ ਪੁੱਜੇ, ਜੇਸੀਬੀ ਪ੍ਰਬੰਧ ਵੀ ਨਹੀਂ ਕੀਤਾ। ਕਿਸਾਨਾਂ ਵੱਲੋਂ ਕੀਤਾ ਗਈ ਬੜੀ ਮੁਸ਼ਕਲ ਨਾਲ ਇਹ ਪਾੜ ਨੂੰ ਪੂਰਾ ਕੀਤਾ ਗਿਆ। ਇਸ ਸੰਬੰਧੀ ਸਮਾਜ ਸੇਵੀ ਦੇ ਨੌਜਵਾਨ ਆਗੂ ਹਰਜੀਵਨ ਸਿੰਘ ਨੇ ਗੱਲਬਾਤ ਦੱਸਿਆ ਕਿ ਪਹਿਲਾਂ ਸੂਏ 'ਚ ਕਈ ਵਾਰ ਪਾੜ ਪੈ ਚੁੱਕਿਆ, ਹਰ ਵਾਰ ਦੀ ਖਮਿਆਜਾ ਕਿਸਾਨਾਂ ਨੂੰ ਹੀ ਭੁਗਤਣਾ ਪੈਂਦਾ ਹੈ। ਉਹਨਾਂ ਨੇ ਨਹਿਰੀ ਵਿਭਾਗ ਦੀ ਮੰਗ ਕੀਤੀ ਕਿ ਇਸ ਨੂੰ ਦੁਬਾਰਾ ਤੋਂ ਨਵਾਂ ਸਿਰੇ ਤੋਂ ਬਣਾਇਆ ਜਾਵੇ ਤੇ ਕਿਸਾਨਾਂ ਨੂੰ ਹਰ ਵਾਰ ਪਾਣੀ ਵਾਲੀ ਮਾਰ ਤੋਂ ਰਾਹਤ ਮਿਲ ਸਕੇ। ਇਸ ਸੰਬੰਧੀ ਵਿਭਾਗ ਦੇ ਐਸਡੀਓ ਗੁਰਜੀਤ ਸਿੰਘ ਕਹਿਣਾ ਹੈ ਕਿ ਰਾਤ ਨੂੰ ਮੀਂਹ ਦੇ ਝੱਖੜ ਝੋਲੀ ਕਾਰਨ ਦਰੱਖਤਾਂ ਦੇ ਟਾਹਣੇ ਸੂਏ 'ਚ ਡਿੱਗਣ ਕਾਰਨ ਪਾੜ ਪੈ ਗਿਆ। ਕਿਸਾਨਾਂ ਦੇ ਫੋਨ ਆਉਣ ਤੇ ਵਿਭਾਗ ਦੀ ਜੇਈ ਡਿਊਟੀ ਤੇ ਲਗਾ ਦਿੱਤੇ ਗਏ ਹਨ, ਪਰ ਜਲਦੀ ਹੀ ਇਹਨਾਂ ਨਵੇਂ ਸਿਰੇ ਤੋਂ ਬਣਾਉਣ ਦੀ ਮੰਗ ਕੀਤੀ ਜਾ ਰਹੀ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਕਿਸਾਨਾਂ ਵੱਲੋਂ ਆਪ ਆਪਣੇ ਪੱਧਰ ਤੇ ਸਫਾਈਆਂ ਕੀਤੀਆਂ ਜਾਂਦੀਆਂ ਹਨ, ਪਰ ਇਹ ਨਹਿਰੀ ਵਿਭਾਗ ਦੀ ਦਾਅਵਿਆਂ ਦੀ ਪੋਲ ਖੁੱਲ੍ਹਦੀ ਨਜ਼ਰ ਆ ਰਹੀ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਪਾੜ ਪਏ ਹੋਏ ਹਨ ਅਤੇ ਕਿਸਾਨਾਂ ਵੱਲੋਂ ਪੰਜਾਬ ਸਰਕਾਰ ਅਤੇ ਸੂਬਾ ਨਹਿਰੀ ਮਹਿਕਮੇ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਰਿਪੋਰਟ ਦਵਿੰਦਰ ਸਿੰਘ ਕੋਹਲੀ, ਬੁਢਲਾਡਾ ਤੋਂ।
ਬੇਟਾ ਨਹਿਰ ਮਿਣਨ ਆਉਂਦਾ, ਉਹ ਆ ਕੇ ਦੇਖ ਕੇ ਗਿਆ। ਉਹ ਕਹਿੰਦਾ ਨਹਿਰ ਬੰਦ ਹੋਊਗੀ, ਪਰ ਨਹਿਰ ਬੰਦ ਨਹੀਂ ਹੋਈ ਵੀਰ ਜੀ। ਸਾਰਿਆਂ ਨੂੰ ਅਸੀਂ ਵਾਸਤੇ ਪਾ ਚੁੱਕੇ ਹਾਂ। ਅਖੀਰ ਨੂੰ ਮਤਲਬ ਅਸੀਂ ਪੱਤਰਕਾਰ ਬੁਲਾਏ ਨੇ। ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਭਗਵੰਤ ਮਾਨ। ਦੇਖ ਲਓ ਵੀ ਹਾਲਾਤ ਕੀ ਨੇ ਕਣਕ ਦੇ, ਕਾਲਾ ਪਾਣੀ ਹੋ ਰਿਹਾ।
ਸਾਰੀਆਂ ਪੱਲੀਆਂ ਡੁੱਬੀਆਂ ਪਈਆਂ।
ਹੁਣ ਇਦੋਂ ਵੱਧ ਕੀ ਹੋਊਗਾ ਹੋਰ ਦੱਸ ਰਿਹਾ।
ਕਣਕ ਸਾਰੀ
ਤੇ ਰਾਤ 12 ਵਜੇ ਟੁੱਟੀ ਆ ਜੀ। ਕਈ ਵਾਰੀ ਫੋਨ ਫਾਨ ਕਰੇ, ਪਿੰਡ ਚੋਂ ਬੰਦੇ ਸੱਦੇ, ਫਿਰ ਬੰਨਣ ਲੱਗੇ, ਕੋਈ ਬੰਨਣ ਦੀ ਕੋਸ਼ਿਸ਼ ਕਰੀ ਬਹੁਤ, ਬੱਝੀ ਨਹੀਂ, ਪਾਣੀ ਬਾਹਲਾ ਜ਼ਿਆਦਾ ਸੀਗਾ ਤੇ ਸੂਆ ਖਰਾਬ ਹੈਗਾ, ਵਾਰੀ ਵਾਰੀ ਟੁੱਟਦਾ ਗਾ ਇਹ। 6 ਮਹੀਨੇ ਚ ਕਿਤੇ ਆਏ 6 ਮਹੀਨੇ ਟੁੱਟਦਾ ਜੀ। ਜਦੋਂ ਫਸਲ ਪੱਕਣ ਤੇ ਆਉਂਦੀ ਆ, ਉਦੋਂ ਪਾਣੀ ਦੇ ਭਰ ਜਾਂਦੇ ਨੇ ਸਾਡੇ ਖੇਤ ਸਾਰੇ। ਬਹੁਤ ਹੁਣ 25-30 ਕਿੱਲਿਆਂ ਦੇ ਵਿੱਚ ਵਿੱਚ ਬੰਦਾ ਪਾਣੀ ਆ। ਤੇ ਆਹ ਹੁਣ ਵੀ ਦੇਖੋ ਜੀ, ਇਹਦੇ ਪਤਾ ਪਾਣੀ ਜੇ ਹੁਣ ਵੱਧ ਜੇ ਫਿਰ ਟੁੱਟਣ ਦੇ ਤਿਆਰ ਆ ਇਹ। ਜੇਸੀਬੀ ਨਾਲ ਬੰਨਿਆ ਗਾ।
ਹਾਂਜੀ।
ਐਸਡੀਓ ਮੁਰਦਾਬਾਦ! ਐਸਡੀਓ ਸਾਹਿਬ ਮੁਰਦਾਬਾਦ! ਜੇਈ ਸਾਹਿਬ ਮੁਰਦਾਬਾਦ! ਜੇਈ ਸਾਹਿਬ ਮੁਰਦਾਬਾਦ! ਨਹਿਰੀ ਮਹਿਕਮਾ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਐਸਡੀਓ ਮੁਰਦਾਬਾਦ! ਜੇਈ ਸਾਹਿਬ ਮੁਰਦਾਬਾਦ!
ਹਾਂਜੀ।
ਇੱਥੇ ਜੀ ਮੈਂ ਬਹੁਤ ਅਸੀਂ ਖਪਿਆ ਤੜਕੇ ਇੱਥੇ।
ਕੀ ਹੋ ਗਿਆ ਸੀ ਉਰੇ?
ਟੁੱਟ ਗਈ ਜੀ ਪਾਣੀ ਜਮੀ।
ਕਣਕ ਦਾ ਕੋਈ ਨੁਕਸਾਨ ਜੀ ਉਰੇ?
ਆਹ ਖੱਤਾ ਭਰਿਆ ਕੱਲਾ ਜੀ।
ਸਾਡਾ ਜੀ ਬਰੇ ਪਿੰਡ ਨੂੰ ਇਹ ਸੂਆ ਜਾ ਰਿਹਾ ਜੀ, ਜਿਹਦੇ ਵਿੱਚ ਮੰਨ ਲਓ ਪਾਣੀ ਛੱਡਿਆ ਗਿਆ ਹੈਗਾ ਨਹਿਰੀ ਮਹਿਕਮੇ ਵੱਲੋਂ। ਜੇ ਦੇਖਿਆ ਜਾਵੇ ਤਾਂ ਹਾੜੀ ਦੀ ਫਸਲ ਆ ਜਿਹੜੀ ਉਹ ਪੱਕੀ ਹੋਈ ਸੀ, ਕਣਕਾਂ ਪੱਕੀਆਂ ਹੋਈਆਂ ਸੀ, ਪਾਣੀ ਦੀ ਸਾਨੂੰ ਕੋਈ ਖਾਸ ਜ਼ਰੂਰਤ ਨਹੀਂ ਸੀ। ਫਿਰ ਵੀ ਪਾਣੀ ਛੱਡਿਆ ਗਿਆ ਨਹਿਰੀ ਮਹਿਕਮੇ ਵੱਲੋਂ, ਜਦੋਂ ਕਿ ਉਹਨਾਂ ਨੂੰ ਮੌਸਮ ਵਿਭਾਗ ਵੱਲੋਂ ਪਹਿਲਾਂ ਹੀ ਅਲਰਟ ਕੀਤਾ ਗਿਆ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਬਾਰਿਸ਼ ਹੋਣੀ ਹੈ। ਬਾਰਿਸ਼ ਹੋਣ ਦੇ ਬਾਵਜੂਦ ਨਹਿਰੀ ਮਹਿਕਮੇ ਵੱਲੋਂ ਜਦੋਂ ਪਾਣੀ ਛੱਡਿਆ ਗਿਆ ਤਾਂ ਰਾਤ ਜਿਹੜਾ ਕੱਲ ਸ਼ਾਮ ਨੂੰ ਝੱਖੜ ਆਇਆ, ਝੱਖੜ ਕਰਕੇ ਜਿਹੜੇ ਦਰਖਤ ਸੀਗੇ ਟੁੱਟੇ, ਪਿੱਛੋਂ ਜਿਹੜੇ ਤਕਰੀਬਨ ਸਾਰੇ ਮੁੱਢੇ ਹੈਗੇ ਉਹ ਬੰਦ ਹੋ ਚੁੱਕੇ ਸੀਗੇ। ਤਾਂ ਸਾਡਾ ਜਿਹੜਾ ਇਹ ਨਹਿਰ ਸੀਗੀ, ਇਹਦੇ ਵਿੱਚ ਪਾਣੀ ਓਵਰਫਲੋ ਹੋ ਗਿਆ ਤੇ ਡਾਹਣੇ ਆ ਜਿਹੜੇ ਉਹ ਮੁੱਢੇ ਦੇ ਵਿੱਚ ਫਸਦੇ ਗਏ, ਤਾਂ ਇਸ ਕਰਕੇ ਇਹ ਜਿਹੜੀ ਨਹਿਰ ਹੈ ਇਹ ਟੁੱਟ ਗਈ। ਇਸ ਕਾਰਨ ਇਹ ਪੱਕੀਆਂ ਫਸਲਾਂ ਦੇ ਵਿੱਚ ਪਾਣੀ ਭਰ ਗਿਆ। ਪਾਣੀ ਬਹੁਤ ਜ਼ਿਆਦਾ ਹੈਗੀ, ਫਸਲ ਤਕਰੀਬਨ ਸਾਰੀ ਕਣਕ ਹੈ ਜਿਹੜੀ ਉਹ ਖਰਾਬ ਹੋ ਚੁੱਕੀ ਹੈ, ਵੱਢਣ ਦੇ ਯੋਗ ਨਹੀਂ ਹੈਗੀ। ਤਾਂ ਇਸ ਕਰਕੇ ਇਹਦੇ ਲਈ ਜੋ ਅਧਿਕਾਰੀ ਜ਼ਿੰਮੇਵਾਰ ਨੇ, ਜਿਨ੍ਹਾਂ ਨੇ ਬਿਨਾਂ ਲੋੜ ਤੋਂ ਪਾਣੀ ਛੱਡਿਆ ਜਾਂ ਉਹਨਾਂ ਨੇ ਬਾਅਦ ਦੇ ਵਿੱਚ ਇਹ ਗੌਰ ਨਹੀਂ ਕੀਤੀ ਹੈਗੀ ਕਿ ਸਾਰੇ ਮਾਈਨਰ ਆ ਜਿਹੜੇ ਉਹ ਖੁੱਲੇ ਹੋਣ ਜਾਂ ਪਾਣੀ ਦੀ ਜਿਹੜੀ ਰੇਸ਼ੋ ਹੈਗੀ ਉਹ ਵੰਡ ਅਨੁਸਾਰ ਦੂਜੀਆਂ ਨਹਿਰਾਂ ਦੇ ਵਿੱਚ ਚਲੀ ਜਾਵੇ, ਜਿਹਦੇ ਕਾਰਨ ਓਵਰਫਲੋ ਹੋਣ ਕਾਰਨ ਤੇ ਜ਼ਰੂਰਤ ਨਾ ਹੋਣ ਕਾਰਨ ਪਾਣੀ ਦੀ, ਤਾਂ ਪਾਣੀ ਦਾ ਇਹ ਜਿਹੜਾ ਸੂਆ ਟੁੱਟਣ ਦਾ ਕਾਰਨ ਬਣਿਆ ਹੈਗਾ, ਜਿਸ ਕਾਰਨ ਸਾਡਾ ਭਾਰੀ ਨੁਕਸਾਨ ਹੋਇਆ ਹੈਗਾ ਕਿਸਾਨਾਂ ਦਾ। ਤੇ ਫਸਲ ਆ ਜਿਹੜੀ ਜੇ ਆਖੀਏ ਤਾਂ ਟੋਟਲੀ ਡੈਮੇਜ ਕਹਿ ਸਕਦੇ ਆਂਗੇ ਅਸੀਂ, ਕਿਉਂਕਿ ਕਬਾਈਨਾਂ ਚੱਲਣ ਦੀ ਕੋਈ ਸੰਭਾਵਨਾ ਨਹੀਂ, ਗੋਡੇ ਗੋਡੇ ਪਾਣੀ ਸਾਰੀਆਂ ਫਸਲਾਂ ਦੇ ਵਿੱਚ ਭਰਿਆ ਹੋਇਆ ਹੈਗਾ। ਤਕਰੀਬਨ 40 ਤੋਂ 50 ਕਿੱਲੇ ਜਿਹੜੀ ਫਸਲ ਆ ਸਾਡੀ ਉਹ ਖਰਾਬ ਹੋ ਚੁੱਕੀ ਹੈ। ਇਸ ਲਈ ਅਸੀਂ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਇਹਨਾਂ ਕਿਸਾਨਾਂ ਨੂੰ ਉਚਿਤ ਮੁਆਵਜ਼ਾ ਦਿੱਤਾ ਜਾਵੇ ਤੇ ਬਣਦੇ ਅਧਿਕਾਰੀਆਂ ਤੇ ਕਾਰਵਾਈ ਹੋਵੇ, ਜਿਨ੍ਹਾਂ ਨੇ ਇਸ ਪਾਣੀ ਨੂੰ ਛੱਡਣ ਦੇ ਬਾਵਜੂਦ ਇਸ ਦਾ ਬਾਅਦ ਦੇ ਵਿੱਚ ਕੋਈ ਪ੍ਰਬੰਧ, ਪੁਖਤਾ ਪ੍ਰਬੰਧ ਨਹੀਂ ਕੀਤਾ ਹੈਗਾ, ਜਿਸ ਦੇ ਨਾਲ ਸਾਡਾ ਭਾਰੀ ਨੁਕਸਾਨ ਹੋਇਆ ਹੈਗਾ।
ਹਾਂਜੀ ਸਰ।
ਵੀਰ ਜੀ, ਮੈਂ ਪਿੰਡ ਬਰੇ ਸਾਹਿਬ ਤੋਂ ਬੋਲ ਰਿਹਾ। ਸਾਡੇ ਕੱਲ ਮਤਲਬ ਝੱਖੜਾ ਬਹੁਤ ਸੀਗਾ, ਮੀਂਹ ਬਹੁਤ ਜ਼ਿਆਦਾ ਪਿਆ ਹੈ। ਉਹਦੇ ਕਰਕੇ ਸਾਡੀ ਜਿਹੜੀ ਨਹਿਰ ਹੈ, ਉਹਦੇ ਜਿਹੜੇ ਪਿਛਲੇ ਮੋਘੇ ਬੰਦ ਹੋਣ ਕਾਰਨ ਸਾਡੀ ਨਹਿਰ 'ਚ ਬੇਤੋਲ ਪਾਣੀ ਆਇਆ ਰਾਤ ਤੇ ਨਹਿਰ ਟੁੱਟੀ ਹੈ। ਉਹਦੇ ਜਿਹੜੀ ਸਵੇਰੇ ਨਹਿਰ ਬੰਨਣ ਦਾ ਖਰਚਾ ਵੀ ਅਸੀਂ ਕੋਲੋਂ ਕੀਤਾ ਹੈ। ਸੋ ਹੁਣ ਸਾਡੀ ਜਿਹੜੀ 50-60 ਕਿੱਲੇ ਕਣਕ ਹੈ, ਉਹ ਬਿਲਕੁਲ ਭਰ ਚੁੱਕੀ ਹੈ। ਤੇ ਮਤਲਬ ਸਾਡੀ ਬੇਨਤੀ ਸਰਕਾਰ ਨੂੰ ਇਹ ਹੈ ਵੀ ਸਾਡੀ ਨਹਿਰ ਬੰਦ ਕੀਤੀ ਜਾਵੇ, ਪਰ ਅਸੀਂ ਜੇਈ ਸਾਹਿਬ, ਮਤਲਬ ਐਮਐਲਏ ਸਾਹਿਬ ਨੂੰ ਵੀ ਫੋਨ ਕਰ ਚੁੱਕੇ ਹਾਂ ਖੁਦ ਅਸੀਂ, ਤੇ ਸਾਡੀ ਸਰਕਾਰ ਦੇ ਵਿੱਚ ਸੁਣਵਾਈ ਹੋਣੀ ਚਾਹੀਦੀ ਹੈ। ਧੰਨਵਾਦ ਜੀ।